ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਅਸੀਂ ਵੀ ਠੀਕ ਠਾਕ ਆ, ਬਿਲਕੁਲ ਘੋੜੇ ਵਰਗੇ। ਤੇ ਜਿਵੇਂ ਕਿ ਤੁਹਾਨੂੰ ਦੱਸਿਆ ਹੀ ਆ ਕਿ ਰਮਨ ਪੇਕੇ ਚੱਲੀ ਹੈ। ਪੇਕੇ ਕਿਉਂ ਚੱਲੀ, ਲੜ ਕੇ ਚੱਲੀ ਆ ਜਾਂ ਗੁੱਸੇ ਹੋ ਕੇ ਚੱਲੀ ਆ ਜਾਂ ਕਿਵੇਂ ਚੱਲੀ ਆ, ਤੇ ਉਹ ਅੱਜ ਦੱਸਦੇ ਆ ਤੁਹਾਨੂੰ।
ਦੱਸਿਆ ਤਾਂ।
ਰਮਨ, ਹਾਂ, ਦੱਸਤਾ ਸੀਗਾ, ਮੇਰਾ ਤਾਂ ਭਾਂਡਾ ਹੀ ਫੋੜਤਾ ਸਰ, ਮੈਂ ਤਾਂ ਆਪਦੇ ਹਿਸਾਬ ਨਾਲ ਦੱਸਣਾ। ਚੱਲ ਕੋਈ ਨਹੀਂ, ਕੋਈ ਗੱਲ।
ਦੁਬਾਰਾ ਦੱਸ।
ਤੇ ਮੈਂ ਨਹੀਂ ਨਾ ਦੱਸਿਆ ਹਨਾ, ਮੈਂ ਦੱਸ ਦਿੰਦਾ। ਇਹ ਆਪਦੀ ਆ ਭਾਣਜੀ ਕਿ ਭਤੀਜੀ ਆ?
ਭਾਂਜੀ, ਭਾਂਜੀ, ਭੈਣ ਭਾਂਜੀ।
ਭਾਣਜੀ ਦੇ ਚੱਲੀ ਆ ਵਿਆਹ ਤੇ, ਫੁੱਲੀ ਬੈਠੀ ਆ ਤੇ ਵੀ ਮੈਂ ਵਿਆਹ ਤੇ ਚੱਲੀ ਆ, ਉਹ ਵੀ ਆਪਦੇ ਪੇਕੀ। ਤੇ
3 ਸਾਲ ਬਾਅਦ ਤੇ ਕਿੰਨੇ ਸਾਲਾਂ ਬਾਅਦ ਵਿਆਹ ਆ ਰਿਹਾ? ਜਦੋਂ ਉਹਦੀ ਪ੍ਰਿਆ ਦਾ ਵਿਆਹ ਸੀ, ਉਹਦੀ ਵੱਡੀ ਭੈਣ ਦਾ, ਹਨਾ, ਉਦੋਂ ਮੈਂ ਕੁਆਰੀ ਸੀ। ਉਹਨੇ ਮੇਰਾ ਗਾਨਾ ਬੰਨਿਆ ਸੀ ਤੇ ਮੇਰਾ ਰਿਸ਼ਤਾ ਮਹੀਨੇ ਡੇਢ ਬਾਅਦ ਤੁਹਾਡੇ ਨਾਲ ਹੋ ਗਿਆ ਸੀ। ਬਕਵਾਸ ਕਰੀ ਜਾਂਦੇ ਪਰ ਕਰੀ ਜਾਂਦੇ ਹੋ।
ਅੱਛਾ ਅੱਛਾ ਅੱਛਾ, ਨਹੀਂ ਨਹੀਂ, ਹਾਂ ਹਾਂ ਬੋਲ।
ਹਾਂ, ਨਹੀਂ, ਮੈਂ ਕਹਿ ਰਹੀ ਹਾਂ ਜਦੋਂ ਉਹਦਾ ਰਿਸ਼ਤਾ ਹੋਇਆ, ਉਹਦਾ ਵਿਆਹ ਸੀ, ਮਾਈਆਂ ਗਾਨਾ ਬੰਨਤਾ ਤੇ ਮੇਰੇ ਸੰਜੋਗ ਖੁੱਲ ਗਏ ਤੇ ਡੇਢ ਕੁ ਮਹੀਨੇ ਬਾਅਦ ਮੇਰੀ ਤੁਹਾਡੇ ਨਾਲ ਗੱਲ ਹੋ ਗਈ ਤੇ ਸਾਡਾ ਵਿਆਹ ਹੋ ਗਿਆ ਛੇਤੀ, ਮਤਲਬ 3 ਮਹੀਨਿਆਂ ਦੇ ਵਿੱਚ ਵਿੱਚ ਵਿਆਹ ਹੋ ਗਿਆ।
ਹਾਂ, ਹੂੰ, ਤੇਰੇ ਗਾਨਾ ਬਣਤਾ। ਅੱਛਾ,
ਉਹ
ਗਾਨਿਆਂ ਗੂਨਿਆਂ ਦਾ ਤਾਂ ਐਵੇਂ ਵਹਿਮ ਆ, ਗਾਨਿਆਂ ਗੂਨਿਆਂ ਨਾਲ ਨਹੀਂ ਕੁਛ ਹੁੰਦਾ ਹੁੰਦਾ। ਇਹ ਤਾਂ ਜਿਹੜੇ ਸੰਜੋਗ ਆ, ਤੇ ਬੰਨੇ ਕਿਹਨੇ ਸੀਗੇ?
ਸੰਜੋਗ ਖੁੱਲ ਗਏ। ਖੁੱਲ ਉਹ ਤੇ ਪਤਾ ਨਹੀਂ, ਪਰ ਇੱਕ ਟਾਈਮ ਹੁੰਦਾ ਹਰ ਚੀਜ਼ ਦਾ।
ਮੇਰੇ ਤਾਂ ਇੱਧਰ ਮੋਟੀ ਲਾਸ ਨੇ ਬੰਨੇ ਵੇ ਸੀਗੇ ਇਹਨੇ,
ਕਿਆ?
ਹੋਰ ਖੋਲਦੇ ਹੀ ਨਹੀਂ ਸੀਗੇ।
ਹਮ।
ਪਤਾ ਮੈਂ ਮੇਰੇ ਖੁੱਲੇ ਆ, ਸਮਝ ਲਾ ਵੀ।
ਬਸ ਇਹ ਕਿ ਜਿਵੇਂ ਇੱਥੇ ਆਪਣੇ ਪੰਜਾਬ ਦੇ ਵਿੱਚ ਜਿਵੇਂ ਵਿਆਹ ਹੁੰਦੇ ਨੇ ਨਾ ਹਨਾ, ਵਧੀਆ, ਉੱਥੇ ਐਵੇਂ ਨਹੀਂ, ਉੱਥੇ ਸਾਦੇ ਵਿਆਹ 'ਚ ਚੱਲਦੇ, ਸਾਦਾ ਸਾਦਾ ਵਿਆਹ ਸਭ ਤੋਂ ਵਧੀਆ ਵਿਆਹ।
ਹੂੰ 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 ਹੂੰ
ਤੇ ਨਾਲੇ ਵੈਸੇ ਵੀ ਫਾਲਤੂ ਹਰ ਕੋਈ ਆਪਣਾ ਘਰ ਬਾਰ ਵੇਖ ਕੇ ਚੱਲਦਾ ਹੈ, ਤਾਂ ਕਿ ਆਪਣਾ ਹਨਾ ਤੇ ਹਰ ਜੋ ਵੀ ਦੇਣਾ ਆਪਣੀ ਧੀ ਨੂੰ ਦੇ ਲੈ ਬੰਦਾ, ਫਾਲਤੂ ਖਰਾਬ ਕਰਨ ਨਾਲੋਂ।
ਹੂੰ ਹੂੰ।
ਮੇਰੀ ਤੇ ਆਹ ਰਾਏ ਹੈ।
ਬਾਕੀ ਜਿਵੇਂ ਕਿ ਵੀ ਅਸੀਂ ਮਿਲੇ ਹਾਂ, ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕੋਈ ਹੈ ਨਾ ਹੈਂਡੀਕੈਪ ਕੋਈ ਹੁੰਦਾ ਹੈ ਨਾ, ਜੋੜੀ ਬਣਾਈਏ ਹੈ ਨਾ। ਅਤੇ ਜਾਣੀ ਕਿ ਇੱਕ ਜੋੜੀ ਤਾਂ ਅਸੀਂ ਤੁਹਾਨੂੰ ਦਿਖਾਈ ਆ ਵੀ ਬਣਾਤੀ ਆ ਹੈ ਨਾ, ਉਹ ਕਾਂਤੂ ਉਹਨਾਂ ਦੀ, ਅਤੇ ਉਹਨਾਂ ਦਾ ਵਿਆਹ ਹੁਣ ਹੋਊਗਾ ਸਿਆਲਾਂ 'ਚ, ਸਰਦੀਆਂ 'ਚ ਹੈ ਨਾ।
ਕਿਹੜੀ ਹੋਏਗਾ?
ਹਾਂ, ਅਤੇ ਬਾਕੀ ਇੱਕ ਹੋਰ ਪ੍ਰੋਸੈਸ ਚੱਲ ਰਿਹਾ ਹੈਗਾ ਅਤੇ ਉਹ ਵੀ ਤੁਹਾਨੂੰ ਦੱਸਾਂਗੇ, ਦਿਖਾਵਾਂਗੇ ਵੀ ਜਦੋਂ ਭੈਣ ਕੋਲ ਗਏ।
ਸਾਡੇ ਭਾਜੀ ਵਿਚੋਲੇ ਬਣੇ ਹੋਏ ਨੇ। ਸਾਫ਼ ਸਿੱਧੀ ਜੀ ਗੱਲ ਇਹ ਹੈ ਕਿ ਵਿਚੋਲੇ ਬਣ ਕੇ ਰਿਸ਼ਤੇ ਕਰਾ ਰਹੇ ਨੇ।
ਕਰ ਭਲਾ ਹੋ ਭਲਾ, ਮੇਰਾ ਭਲਾ ਹੋਇਆ ਫੇਸਬੁੱਕ ਰਾਹੀਂ।
ਇੱਕ ਤੋਂ ਇੱਕ, ਹਾਂ, ਇੱਕ ਤੋਂ ਭਲਾ, ਇੱਕ ਤੋਂ ਰਿਸ਼ਤਾ ਹੋਇਆ ਤੇ ਅੱਗੋਂ ਦੀ ਉਸ ਮਤਲਬ ਕਿ ਰੱਬ ਨੇ ਕਿਵੇਂ ਸੰਜੋਗ ਬਣਾਉਣੇ ਆ ਨਾ, ਕਿਹੜੇ ਥਰੂ ਬਣਾਉਣੇ ਨੇ, ਕਿਹਦੇ ਥਰੂ ਬਣਾਉਣੇ ਨੇ, ਕਿਵੇਂ ਬਣਾਉਣੇ, ਨਾਲੇ ਕਿੱਥੇ ਚੈਨਲ ਤੇ ਕਿੱਥੇ ਵਲੋਗ ਪੈ ਕੇ ਸੰਜੋਗ ਮਿਲ ਗਏ।
ਹੂੰ। ਬਾਕੀ ਐਂ ਨਾ ਹਰੇਕ ਦਿਲ ਕਰਦਾ ਵੀ ਮੈਂ ਵੀ ਬਾਲ ਬੱਚਿਆਂ ਵਾਲਾ ਹੋਵਾਂ ਹਨਾ, ਭਾਵੇਂ ਹੈਂਡੀਕੈਪ ਆ ਭਾਵੇਂ ਕਿਵੇਂ ਵੀ ਆ ਹਨਾ। ਜਦੋਂ ਉਮਰ ਲੰਘ ਜਾਂਦੀ ਹੈ ਨਾ ਬੰਦੇ ਦੀ, ਉਦੋਂ ਦਿਲ ਟੁੱਟ ਜਾਂਦਾ ਬੰਦੇ ਦਾ ਹਨਾ। ਤੇ ਮਹਾਰਾਜ ਕਿਸੇ ਦਾ ਦਿਲ ਟੁੱਟਣ ਨਾ ਦੇਵੇ, ਠੀਕ ਹੈ।
ਰੋਟੀ ਲੈ ਕੇ ਆਉਂਗੀ ਮੈਂ।
ਤੇ ਤੁਸੀਂ ਰੋਟੀ ਲੈ ਕੇ ਆਓ, ਮੈਂ ਖਾਣਾ, ਵੇਖਦੇ ਹਾਂ।
ਜੱਪੂ ਨੂੰ ਐਵੇਂ ਖੇਡਦੇ ਰਹਿੰਦੇ ਆ ਇਹਦੇ ਨਾਲ ਹੀ। ਜੱਪੂ ਉਂਗਲਾਂ ਨਾ ਪਾ ਵਿੱਚ।
ਹਾਂ, ਐਂ ਗੱਲ ਹੈ ਜੀ, ਜੋ ਵੀਡੀਓ ਦੇ ਵਿੱਚ ਹੁੰਦਾ ਉਹੀ ਸਾਡਾ ਟਾਈਟਲ ਹੁੰਦਾ ਹਨਾ, ਤੇ ਬਾਕੀ ਜੋ ਗੱਲ ਹੁੰਦੀ ਆ ਉਹੀ ਹੁੰਦੀ ਆ ਹਨਾ, ਤੇ ਕੋਈ ਝੂਠ ਨਹੀਂ ਹੁੰਦਾ ਹਨਾ।
ਕਈ ਵਾਰੀ ਗੱਲ ਤੇ ਟਾਈਟਲ ਹੁੰਦਾ ਜਾਂ ਕਿਸੇ, ਜਿਵੇਂ ਆਪਾਂ ਬਾਹਰ ਗਏ ਆ ਤਾਂ ਉਹਦੇ ਤੇ ਟਾਈਟਲ ਹੁੰਦਾ।
ਗੱਲ ਤੇ ਟਾਈਟਲ ਹੁੰਦਾ।
ਕੋਈ ਝੂਠ ਨਹੀਂ ਹੈ। ਮੈਂ
ਐਵੇਂ ਹੁਣ ਤੁਸੀਂ ਘਰ ਮੰਨ ਕੇ ਚੱਲੋ, ਇੱਕ ਪਾਸੇ ਤਾਂ ਤੁਹਾਨੂੰ ਮੈਂ ਘਰ ਦੀ ਫੈਮਿਲੀ ਦੇ ਮੈਂਬਰ ਕਹੀ ਜਾਂਦਾ, ਦੂਜੇ ਪਾਸੇ ਤੁਹਾਨੂੰ ਮੈਂ ਤੁਹਾਡੇ ਮੂਹਰੇ ਚਤਰ ਚਲਾਕੀਆਂ ਜਿਹੀਆਂ ਕਰੀ ਜਾਵਾਂ ਹਨਾ, ਉਹ ਚੰਗਾ ਨਹੀਂ ਲੱਗਦਾ ਹਨਾ। ਤੇ ਵੀ ਮੈਨੂੰ ਝੂਠ ਝਾਟ ਮਾਰਨ ਵਾਲੇ ਬੰਦੇ ਨਾਲ ਵੀ ਨਫ਼ਰਤ ਆ, ਤੇ ਚਲਾਕੀਆਂ ਕਰਨ ਵਾਲੇ ਬੰਦੇ ਨਾਲ ਵੀ ਨਫ਼ਰਤ ਆ ਹਨਾ। ਤੇ ਵਧੀਆ ਲੱਗਦਾ ਦੇਖਣ ਵਾਲੇ ਨੂੰ ਵੀ ਵਧੀਆ ਲੱਗਦਾ ਹਨਾ, ਸੁਣਨ ਵਾਲੇ ਨੂੰ ਵੀ ਵਧੀਆ ਲੱਗਦਾ ਗਾ ਹਨਾ। ਤੇ ਜੋ ਹੈਗੇ ਆ ਆਪਾਂ ਉਹ ਰਹੋ।
ਪਰ ਮੈਂ ਇੱਕ ਚੀਜ਼ ਵੇਖੀ ਹੈ, ਉਹਨਾਂ ਦੀ ਸਪੋਰਟ ਜ਼ਿਆਦਾ ਕਿਉਂ ਹੁੰਦੀ ਹੈ ਜਿਹੜੇ ਝੂਠ ਬੋਲਦੇ ਜ਼ਿਆਦਾ?
ਉਹ ਸਪੋਰਟ ਨਹੀਂ ਕਹਿੰਦੇ ਉਹਨੂੰ ਰਮਨ, ਉਹ ਸਪੋਰਟ ਨਹੀਂ, ਇੰਟਰਸਟ ਪਤਾ ਕੀ ਗੱਲ ਆ, ਉਹ ਝੂਠ ਮਾਰ ਦਿੰਦੇ ਵੀ ਆਹ ਦਿਖਾਵਾਂਗੇ ਹਨਾ, ਤੇ ਉਹਦੇ ਵਿੱਚ ਕੁਝ ਹੁੰਦਾ ਨਹੀਂ, ਉਹ ਆਟੋਮੈਟਿਕ ਹੀ ਨਾ।
ਸਪੋਰਟ ਨਹੀਂ, ਮਤਲਬ ਕਿ ਇੰਟਰਸਟ ਕਿਉਂ ਲੈਂਦੇ ਉਧਰ? ਹੂੰ।
ਕਹਿੰਦੇ ਹੁੰਦੇ ਨਾ, ਨਾ ਤਾਂ ਪੈਸੇ ਨੇ ਜਾਣਾ ਨਾਲ ਤੇ ਨਾ ਝੂਠ ਨੇ ਜਾਣਾ ਨਾਲ, ਜਾਣਾ ਸੱਚ ਨੇ ਆ, ਠੀਕ ਹੈ। ਕੁਝ ਨਹੀਂ ਜਾਣਾ ਨਾਲ, ਇੱਥੇ ਰਹਿ ਜਾਣਾ ਸਾਰਾ ਕੁਛ, ਠੀਕ ਹੈ। ਅਸੀਂ ਐਵੇਂ ਝੂਠ ਮਾਰ ਮਾਰ ਕੇ ਵਿਊ ਲਈ ਜਾਈਏ ਹਨਾ, ਠੀਕ ਹੈ। ਜਿੰਨਾ ਚਲੋ ਜਿੰਨਾ ਹੈਗਾ ਅਸੀਂ ਉਨੇ 'ਚ ਹੀ ਖੁਸ਼ ਆ, ਠੀਕ ਹੈ। ਤੁਸੀਂ ਸਾਡੇ ਨਾਲ ਜੁੜੇ ਹੋਏ ਆ ਹਨਾ, ਤੇ ਬੰਦੇ ਦਾ ਰੋਟੀ ਪਾਣੀ ਦਾ ਖਰਚਾ ਚੱਲੀ ਜਾਵੇ, ਹੋਰ ਜੋੜ ਕੇ ਲੈ ਜਾਂ ਕਰਨਾ ਵੀ ਕੀ ਆ ਹਨਾ। ਪਰ ਇੱਕ ਦੁੱਖ ਜ਼ਰੂਰ ਹੁੰਦਾ ਗਾ ਹਨਾ, ਵੀ ਝੂਠ ਮਾਰ ਮਾਰ ਕੇ ਅਗਲਾ ਗੱਡੀਆਂ ਵਾਲੇ ਬਣ ਜਾਂਦੇ ਹਨਾ, ਤੇ ਅਸੀਂ ਤਾਂ ਉੱਥੇ ਕੁ ਜਿਹੇ ਖੜ੍ਹੇ ਹਾਂ।
ਨਹੀਂ, ਇੱਕ ਚੀਜ਼ ਬਾਕੀ ਆਏ, ਚਲੋ ਘਰ ਦਾ ਖਰਚਾ ਵਧੀਆ ਹੋ ਜਾਂਦਾ। ਇੱਕ ਗੱਲ ਚੀਜ਼ ਹੈ ਕਿ ਸਬਸਕ੍ਰਾਈਬ ਕਰਨ ਨਾਲ ਸਿਰਫ ਬਟਨ ਮਿਲਦਾ ਹੈ, ਤੇ ਜਿਹੜਾ ਸ਼ੇਅਰ ਕਰਨ ਨਾਲ ਹੈ ਨਾ, ਉਹਦੇ ਨਾਲ ਕਿਸੇ ਦੇ ਘਰ ਦੀ ਰੋਟੀ ਬਣਦੀ ਹੈ, ਰੋਟੀ ਪੱਕਦੀ ਹੈ। ਸ਼ੇਅਰ ਕਰਨ ਨਾਲ ਕਿਸੇ ਦੇ ਘਰ ਦੀ ਵਧੀਆ ਰੋਟੀ ਪੱਕਦੀ ਹੈ। ਆਹ ਹੈ।
ਉਹ ਵੀ ਜਿਵੇਂ ਹੁਣ ਨਹੀਂ ਕੁਛ ਕਰ ਸਕਦਾ ਬੰਦਾ ਹਨਾ। ਹੁਣ ਮੈਂ ਤੁਹਾਨੂੰ ਆਪਦੀ ਗੱਲ ਦੱਸਦਾ, ਜੇ ਕੋਈ ਆ ਜੇ ਹਨਾ, ਤੇ ਕੋਈ ਮੰਗਣ ਆ ਜਾਂਦਾ ਹਨਾ, ਵੀ ਮੈਂ ਬੰਦਾ ਵੇਖ ਲੈਂਦਾ ਹੁੰਦਾ ਵੀ ਇਹ ਕਮਾਈ ਕਰ ਸਕਦਾ ਹਨਾ, ਤੇ ਵੀ ਇਹ ਮੰਗਦਾ ਕਾਹਤੋਂ ਫਿਰਦਾ। ਮੈਂ ਉਹਨੂੰ ਇਹੀ ਹੁੰਦਾ ਗਾ, ਮੈਂ ਕਹਿੰਦਾ ਹੁੰਦਾ ਵੀ ਤੂੰ ਟੱਟੇ ਵਰਗਾ ਪਿਆ ਭਾਈ, ਕਮਾਈ ਕਰ, ਅਸੀਂ ਤਾਂ ਆਪ ਤੇਰੇ ਵਰਗੇ ਆ ਹਨਾ। ਤੇ ਜੇ ਕੋਈ ਹੈਗਾ ਕਿਸੇ ਦਾ ਅੰਗ ਪੈਰ ਹੈ ਨਹੀਂ ਨਾਲ ਹਨਾ, ਤੇ ਉਹਨੂੰ ਚਲੋ ਭਾਈ 5-10 ਰੁਪਈਏ ਦੇ ਵੀ ਦੇਈਦੇ ਆਪਾਂ, ਉਹਨੂੰ ਕਿੰਤੂ ਪਰੰਤੂ ਨਹੀਂ ਕਰੀਦਾ ਹੁੰਦਾ ਹਨਾ।
ਤੇ ਜਿਹੜਾ ਚੱਲ ਕੇ ਆ ਗਿਆ ਦਰ 'ਤੇ, ਹੈ ਨਾ। ਤੇ ਬਾਕੀ
ਜਿਹੜਾ ਲਾਚਾਰ ਹੈ ਉਹਨੂੰ
ਜਿਹੜਾ ਲਾਚਾਰ ਆ, ਅਸੀਂ ਫਰੀਦਕੋਟ ਗਏ ਆ, ਹਨਾ, ਚੱਲ ਕਿਸੇ ਨੂੰ 20, 50, ਹਨਾ, ਤੇ ਅਸੀਂ ਦੇ ਕੇ ਆਉਂਦੇ ਆ। ਚਲੋ ਉਹ ਨਹੀਂ ਕੰਮ ਕਰ ਸਕਦੇ, ਹਨਾ, ਵੀ ਕਿਸੇ ਦੀ ਲੱਤਾਂ ਵੱਢੀਆਂ ਹੋਈਆਂ ਕਿਸੇ ਦਾ, ਹਨਾ, ਕਿਸੇ ਦੀ ਗੁੱਟ ਵੱਢਿਆ ਹੋਇਆ, ਹਨਾ, ਤੇ ਉਹ ਜਿਹੇ ਬੰਦੇ ਦੀ ਮਦਦ ਵੀ ਕਰਨੀ ਚਾਹੀਦੀ ਆ ਤੇ ਬਣਦੀ ਵੀ, ਹੱਕ ਵੀ ਬਣਦਾ, ਫਰਜ਼ ਵੀ ਬਣਦਾ ਗਾ, ਹਨਾ।
ਬਾਕੀ ਕਹਿਣਾ ਵੀ ਨਹੀਂ ਚਾਹੀਦਾ।
ਤੇ ਬਾਕੀ ਰੱਬ ਤਾਂ ਦਿੰਦਾ ਉੱਪਰ, ਹਨਾ। ਤੇ ਜਿਹੜੇ ਹੁਣ ਮੇਰੇ ਵਰਗੇ ਤਾਂ ਨਾ ਕਹੂੰਗਾ, ਵੈਸੇ ਉੱਤੋਂ ਉੱਤੋਂ ਹੀ ਆ ਮੈਂ ਟੱਟੇ ਵਰਗਾ, ਤੇ ਵੀ ਪਏ ਆ, ਤੇ ਉਹਨਾਂ ਨੂੰ ਕੰਮ ਕਰਨਾ ਚਾਹੀਦਾ, ਹੈ ਨਾ, ਮਿਹਨਤ ਕਰਨੀ ਚਾਹੀਦੀ ਹੈ। ਮੈਂ ਹੁਣ ਤੁਸੀਂ ਹਿਸਾਬ ਲਾ ਲਓ ਵੀ ਮੈਂ ਇੱਥੋਂ ਜਾਣਾ,
ਓਏ ਓਏ ਓਏ, ਪਲਟੀ ਲਏਗੀ। ਮੇਰਾ ਮਤਕਾ ਮਤਕਾ, ਮੇਰਾ ਮਤਕਾ ਮਤਕਾ।
ਮੈਂ ਹੁਣ ਘਰੇ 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 ਕਾਹਤੋਂ ਕੰਮ ਕਰਦਾ, ਪੱਕੇ ਪੱਕੇ ਗਾਹਕ ਆ ਮੇਰੇ, ਵੀ ਉਹਨਾਂ ਦਾ ਮੈਂ ਕੰਮ ਕਰਦਾ ਗਾ। ਦੁਕਾਨ 'ਤੇ ਕਾਹਤੋਂ ਨਹੀਂ ਜਾਂਦਾ?
ਆਏ ਚੂਹਾ,
ਕਿਉਂਕਿ ਇੱਧਰੋਂ ਪਹਿਲਾਂ ਤਾਂ ਮੈਨੂੰ ਜਾਣਾ ਪੈਂਦਾ ਸੀਗਾ, ਉਸ ਤੋਂ ਬਾਅਦ ਇਹ ਨਹੀਂ ਪਤਾ ਉੱਥੇ ਮੈਨੂੰ 10 ਵੱਜ ਜਾਣੇ ਆ। ਆਹ ਦਿਨਾਂ ਦੇ ਵਿੱਚ ਵੀ ਧੁੰਦ ਪੈਂਦੀ ਹੋਣੀ, ਮੈਂ ਗੱਡੀ ਗੁੱਡੀ ਦੇ ਮਗਰ ਲਾ ਕੇ ਲਿਆਉਂਦਾ ਹੁੰਦਾ ਸੀ ਮੋਟਰਸਾਈਕਲ ਆਪਦਾ, ਠੀਕ ਆ।
ਆਏ ਹਾਏ
ਉਹ ਗਾਂਹ ਵਾਲੇ ਨੇ ਤਾਂ ਕੰਮ ਕਰਾਉਣਾ ਹੀ, ਉਹਨੂੰ ਤਾਂ ਕੋਈ ਸਿਰਦਰਦੀ ਨਹੀਂ, ਉਹਨੂੰ ਤਾਂ ਕੰਮ ਚਾਹੀਦਾ, ਰਾਹ 'ਚ ਕੁਛ ਮਰਜ਼ੀ ਹੋਈ ਜਾਵੇ ਤੁਹਾਡੇ ਨਾਲ, ਹਨਾ, ਉਹਨੂੰ ਕੋਈ ਸਿਰਦਰਦੀ ਨਹੀਂ, ਉਹਨੂੰ ਤਾਂ ਬਸ ਇੱਕ ਕੰਮ ਤੱਕ ਮਤਲਬ ਆ, ਠੀਕ ਹੈ।
ਕਾਕਾ, ਲੱਤਾਂ ਕੁੱਤਾ ਲੈਗਸ ਕੋ ਲੈਗਸ ਸਟਰੋਂਗ ਹੋ ਰਹੀ ਹੈ।
ਤੇ ਵੀ ਮੈਂ ਵੀ ਸਰਦੀਆਂ ਦੇ ਵਿੱਚ ਜਾਣਾ, ਹਨਾ, ਉੱਪਰਲੀ ਮੰਜ਼ਿਲ 'ਤੇ ਚੁਬਾਰੇ 'ਤੇ ਬਹਿ ਕੇ ਕੰਮ ਕਰਦਾ ਹੁੰਦਾ, ਠੀਕ ਹੈ ਜੀ।
ਮਟਕਾ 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 ਮਟਕਾ।
ਪਹਿਲਾਂ ਮੈਂ ਥੱਲਿਓਂ ਕੰਮ ਚੱਕਣਾ, ਫਿਰ ਮੈਂ ਉੱਪਰ ਹੋ ਜਾਣਾ, ਹਨਾ। ਪਹਿਲਾਂ ਪਹਿਲਾਂ ਤਾਂ ਨਾ ਬੰਦਾ ਕਹਿੰਦਾ ਹੀ ਹੁੰਦਾ ਅਸੀਂ ਤੇਰੀ ਉੱਥੇ ਬੈਠੇ ਦੀ ਹੈਲਪ ਕਰਾਂਗੇ, ਉੱਥੇ ਬੈਠੇ ਨੂੰ ਚੀਜ਼ ਦੇਵਾਂਗੇ, ਹਨਾ। ਮੁੜ ਕੇ ਪਤਾ ਕੀ ਗੱਲ ਆ, ਮੁੜ ਕੇ ਉਹੀ ਬੰਦਾ ਬਦਲ ਜਾਂਦਾ। ਮੈਨੂੰ ਪਹਿਲਾਂ ਪਹਿਲਾਂ ਉਹ ਕਹਿੰਦੇ ਸੀ, ਜਦੋਂ ਮੈਂ ਕੰਮ ਦਾ ਪਤਾ ਕਰਨ ਗਿਆ, ਮੈਨੂੰ ਕਹਿੰਦੇ ਵੀ ਤੈਨੂੰ ਚੀਜ਼ ਕਿਸੇ ਗੱਲੋਂ ਦਿੱਕਤ ਨਹੀਂ ਆਉਣ ਦੇਵਾਂਗੇ, ਵੀ ਤੈਨੂੰ ਤਾਂ ਬੈਠੇ ਨੂੰ ਚੀਜ਼ ਹਾਜ਼ਰ ਹੋਇਆ ਕਰੂਗੀ, ਹਨਾ। ਚਲੋ ਕਈ ਵਾਰ ਉਹ ਪਤਾ ਕੀ ਕਰਦੇ ਸੀ, ਮੈਨੂੰ ਥੱਲੇ ਵੀ ਸੱਦ ਲੈਂਦੇ ਸੀ, ਮੇਰੇ ਦੋ ਗੇੜੇ ਵੀ ਲੱਗ ਜਾਂਦੇ ਸੀ ਥੱਲੇ।
ਹਾਂ ਹਾਂ, ਦੁੱਧ ਮੈਨੂੰ ਪਲਟੀ। ਓਏ
ਵੇਖ ਲਓ ਤੁਸੀਂ, ਉੱਪਰਲੀ ਮੰਜ਼ਿਲ ਤੋਂ ਥੱਲੇ ਉਤਰ ਕੇ ਆਉਣਾ। ਪਹਿਲਾਂ ਤਾਂ ਮੈਂ ਸੁਬਾਹ ਜਾ ਕੇ ਦੁਕਾਨ 'ਚ ਜਾਣਾ, ਫਿਰ ਕੰਮ ਚੱਕਣਾ, ਫਿਰ ਤਾਂ ਚੜ੍ਹਨਾ, ਫਿਰ ਇਹ ਨਹੀਂ ਪਤਾ ਮੈਨੂੰ ਦੋ ਵਾਰੀ ਥੱਲੇ ਉਤਾਰ ਲੈਣਾ ਉਹਨਾਂ ਨੇ, ਠੀਕ ਹੈ।
ਢਿੱਡੀ ਕਿੱਥੇ? ਢਿੱਡੀ ਗੱਪੂ ਦੀ ਢਿੱਡੀ, ਮੰਮਾ ਦੀ ਢਿੱਡੀ ਕਿੱਥੇ? ਮੰਮਾ ਦੀ, ਮੰਮਾ ਦੀ ਕਿੱਥੇ? ਮੰਮਾ ਦੀ।
ਤੇ ਐਂ ਫਿਰ ਮੈਨੂੰ ਦਿੱਕਤ ਆਉਂਦੀ ਸੀ। ਇੱਕ ਮੇਰੀ ਨਿਗਾਹ ਘੱਟ ਗਈ, ਠੀਕ ਹੈ। ਚਲੋ ਵਾਹਿਗੁਰੂ ਨੇ ਸਾਥ ਦਿੱਤਾ, ਆਪਾਂ ਕੋਈ ਹੋਰ ਕੰਮ ਚਲਾਵਾਂਗੇ, ਮਿਹਨਤ ਤਾਂ ਕਰਨੀ ਚਾਹੀਦੀ ਆ, ਠੀਕ ਹੈ।
ਮੈਂ ਓਏ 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 ਓਏ,
ਤੇ ਮੇਰੀ ਨਿਗਾਹ ਘੱਟ ਗਈ ਆ, ਮੇਰਾ ਸਿਰ ਦਰਦ ਬਹੁਤ ਕਰਨ ਲੱਗ ਜਾਂਦਾ, ਬਾਹਲਾ ਟਾਈਮ ਮੈਂ ਕੰਮ ਨਹੀਂ ਕਰ ਸਕਦਾ ਗਾ।
ਚੱਲ ਮੈਂ ਅਤੇ ਪਾਪਾ ਕੋਲ ਬਹੇਗਾ, ਪਾਪਾ ਕੋਲ ਬਹੇਗਾ।
ਹੁਣ ਜਿਹੜੇ ਪੱਕੇ ਗਾਹਕ ਆ ਵੀ ਉਹ ਕਹਿੰਦੇ ਵੀ ਅਸੀਂ ਤੇਥੋਂ ਬਿਨਾਂ ਸਿਲਾਈ ਨਹੀਂ ਕਰਾਉਣੀ, ਹੈ ਨਾ। ਤੇ ਹੁਣ ਇੱਕ ਜਿਨ੍ਹਾਂ ਦੇ ਸ਼ਾਇਦ ਮੈਂ ਤੁਹਾਨੂੰ ਦਿਖਾਇਆ ਵੀ ਸਬਜ਼ੀ ਲੈਣ ਜਾਂਦਾ ਹੁੰਦਾ, ਉਹ ਹੁਣ ਵੀ ਕਿਸੇ ਤੋਂ ਸਮਾਏ ਉਹਨਾਂ ਨੇ, ਉਹ ਅਗਲਾ ਤਾਂ ਬਈ ਅਗਲੇ ਨੇ ਖਰਾਬ ਕਰਤੇ ਕਹਿਣਾ, ਜੇ ਤੰਗ ਹੋ ਗਏ ਤਾਂ ਵੀ ਖਰਾਬ, ਜੇ ਖੁੱਲ੍ਹੇ ਬਣ ਗਏ ਤਾਂ ਵੀ ਖਰਾਬ ਹੀ ਕਹਿਣਾ ਅਗਲੇ ਨੇ, ਹੈ ਨਾ। ਮੈਂ ਨਹੀਂ ਕਹਿੰਦਾ ਕਿਸੇ ਨੂੰ ਵੀ ਕੋਈ ਖਰਾਬ ਕਰਦਾ ਕਿਸੇ ਦਾ ਜਾਣ ਬੁੱਝ ਕੇ, ਠੀਕ ਹੈ, ਉਹ ਹੱਥ ਦੀ ਗੱਲ ਹੁੰਦੀ ਆ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ, ਹੱਥ ਦੀ ਗੱਲ ਹੁੰਦੀ ਆ, ਹੱਥ ਟਿਕੇ ਦੀ ਗੱਲ ਹੁੰਦੀ ਆ, ਠੀਕ ਹੈ। ਮੈਨੂੰ ਪਤਾ ਵੀ ਇੱਦਾਂ ਦੇ ਪਾਉਂਦੇ ਆ, ਮੈਂ ਉੱਦਾਂ ਦੇ ਬਣਾ ਦੇਣਾ, ਹੈ ਨਾ। ਗਾਂਹ ਵਾਲੇ ਨੂੰ, ਨਵੇਂ ਬੰਦੇ ਨੂੰ ਨਹੀਂ ਪਤਾ, ਉਹ ਹੌਲੀ ਹੌਲੀ ਪਤਾ ਲੱਗਦਾ ਹੁੰਦਾ ਗਾ ਵੀ ਇਹ ਕਿੱਦਾਂ ਦੇ ਕੱਪੜੇ ਪਾਉਂਦੇ ਆ, ਕਿੱਦਾਂ ਦੇ ਪਸੰਦ ਕਰਦੇ ਆ, ਹੈ ਨਾ, ਅਤੇ ਉੱਦਾਂ ਦੇ ਅਗਲਾ ਫਿਰ ਬਣਾ ਕੇ ਦਿੰਦਾ ਗਾ, ਠੀਕ ਹੈ। ਅਤੇ ਹੌਲੀ ਹੌਲੀ ਹੱਥ ਟਿਕ ਜਾਂਦਾ ਹੁੰਦਾ, ਕੋਈ ਜਾਣੀ ਕਿ ਮਾੜਾ ਕੰਮ ਤਾਂ ਨਹੀਂ ਕੋਈ ਕਰਦਾ ਹੁੰਦਾ, ਠੀਕ ਹੈ। ਅਗਲੇ ਨੇ ਪੈਸੇ ਪੈਸੇ ਲੈਣੇ ਆ, ਹੈ ਨਾ, ਅਤੇ ਵੀ ਅਗਲਾ ਕਮਾਈ ਦੀ ਖਾਤਰ ਆਪਦਾ ਕੰਮ ਕਰਦਾ, ਖੋਲ੍ਹਦਾ ਕੋਈ ਵੀ, ਹੈ ਨਾ। ਕੋਈ ਦਿਲੋਂ ਚਾਹ ਕੇ ਨਹੀਂ ਮਾੜਾ ਕਰਦਾ ਹੁੰਦਾ ਕਿਸੇ ਦਾ ਕੰਮ, ਅਤੇ ਉਹ ਜ਼ੋਰ ਪੂਰਾ ਲਾਉਂਦਾ ਆਪਦਾ। ਜਪਨੂਰ ਰੋ ਰਿਹਾ, ਦੁੱਧ ਪੀਣਾ ਇਹਨੇ। ਚਲੋ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਫਿਰ ਮਿਲਦੇ ਆਪਾਂ, ਠੀਕ ਹੈ।
ਚਲੋ ਚਲੋ ਚਲੋ।
ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ।
ਨੋਟ ਗੁੱਛਾ, ਨੋਟ ਗੁੱਛਾ।